ਹੈ, ਉਹ ਵੱਡਾ ਹੋਈ ਜਾਂਦਾ ਹੈ, ਉਹ ਮੁੱਕਦਾ ਨਹੀਂ ਹੈ। ਮੇਰਾ ਮੁਰਾਦ ਇਹ ਹੈ ਕਿ ਸੰਤ ਕਾਂਗਰਸੀ ਸਨ ਕਿ ਨਹੀਂ ਸਨ, ਇਹ ਸਵਾਲ ਦੇ ਜਵਾਬ ਦੇਣ ਨਾਲ ਮੇਰਾ ਸਮਝ ਇਹ ਕਹਿੰਦੀ ਮੈਨੂੰ ਕਿ ਇਹ ਸਵਾਲ ਵੱਡਾ ਹੋਏਗਾ। ਅਸੀਂ ਉਸ ਥਾਂ ਤੋਂ ਖੜ੍ਹ ਕੇ ਜਵਾਬ ਦੇਣਾ ਜਿਹੜੀ ਸਾਡੇ ਲਈ ਢੁਕਵੀਂ ਹੈ, ਕਿਉਂਕਿ ਮੈਂ ਜਿੰਨਾ ਕੁ ਇਤਿਹਾਸ ਪੜ੍ਹਿਆ, ਇਹਦੇ 'ਚ ਇੱਕ ਨੁਕਤਾ ਮੈਂ ਦੇਖਿਆ ਕਿ ਕਾਂਗਰਸੀ ਕਹਿਣ ਵਾਲੀ ਖੇਡ ਮੁੱਖ ਰੂਪ ਦੇ ਵਿੱਚ ਸੰਤ ਫਤਿਹ ਸਿੰਘ ਦੀ, ਮਾਸਟਰ ਤਾਰਾ ਸਿੰਘ ਦੇ ਖਿਲਾਫ ਸੀਗੀ, ਤੇ ਉਦੋਂ ਬਾਅਦ ਉਹ ਚੱਲ ਸੋ ਚੱਲ ਹੈ। ਜਦੋਂ ਉਹ ਵਰਤਾਰਾ ਭਾਣਾ ਵਾਪਰ ਗਿਆ ਵਿਸਾਖੀ ਵਾਲੇ ਦਿਨ ਦਾ, ਤਾਂ ਉਹਦੇ ਸਭ ਤੋਂ ਬਿਹਤਰ ਉਹੀ ਸੀ ਕਿ ਜਿਹੜਾ ਸਭ ਤੋਂ ਵੱਡਾ ਮਦਈ ਬਣ ਰਿਹਾ ਹੈ, ਉਹਦੇ ਤੇ ਖਿਲਾਫ ਸਵਾਲ ਖੜ੍ਹਾ ਕੀਤਾ ਜਾਵੇ। ਜੀ ਵੀ ਸਿੱਧੂ ਦੀ ਕਿਤਾਬ ਵੀ ਇਹੀ ਗੱਲ ਕਰਦੀ ਹੈ ਕਿ 250 ਸਫ਼ੇ ਲਿਖ ਕੇ, 325 ਵਾਰੀ ਸੰਤਾਂ ਦਾ ਨਾਂ ਲੈ ਕੇ ਉਹ ਇਹੀ ਗੱਲ ਸਥਾਪਿਤ ਕਰ ਰਿਹਾ ਕਿ ਬੰਦਾ ਹੀ ਕਾਂਗਰਸ ਦਾ ਸੀ ਭਾਈ। ਤਾਂ ਅਸੀਂ ਜਿਵੇਂ ਉਹਨੇ ਸਾਡੀ ਧੁਰ ਅੰਦਰ ਜਾ ਕੇ ਸਿੱਖ ਸਿਧਾਂਤ ਬਾਰੇ, ਸਿੱਖ ਸੰਘਰਸ਼ ਬਾਰੇ ਗੱਲ ਕਰਨ ਦੀ ਥਾਂ ਤੇ ਜਿਹੜਾ ਸਭ ਤੋਂ ਅਹਿਮ ਪਾਤਰ ਹੈ, ਉਹਦੀ ਮਾਨਤਾ ਰੱਦ ਕੀਤੀ। ਮਿਸਾਲ ਵਜੋਂ ਮੈਨੂੰ ਖਾਲੜਾ ਕੇਸ ਦਾ ਇੱਕ ਯਾਦ ਆਉਂਦੀ ਹੈ, ਪਟਿਆਲੇ ਅਦਾਲਤ ਦੀ, ਵਕੀਲ ਸਾਹਿਬ ਬੈਠੇ ਦੱਸ ਸਕਦੇ ਆ। ਉੱਥੇ ਇੱਕ ਗਵਾਹ ਸੀਗਾ, ਜਿਹੜਾ ਪੁਲਿਸ ਦਾ ਵਕੀਲ ਸੀ, ਉਹਨੇ ਗਵਾਹੀ ਨੂੰ ਨਹੀਂ ਚੈਲੰਜ ਕੀਤਾ ਉਹਦੇ ਤੇ, ਉਹਨੇ ਗਵਾਹ ਦੇ ਕਿਰਦਾਰ ਤੇ ਸਵਾਲ ਕੀਤਾ ਕਿ ਇਹ ਬੰਦਾ 10ਵੀਂ ਚੋਂ ਫੇਲ ਹੋ ਗਿਆ ਸੀ, ਇਹਨੇ ਚਾਰ ਸਕੂਲ ਬਦਲੇ, ਇਹਦੀ ਘਰ ਵਾਲੀ ਛੱਡ ਗਈ, ਇਹਨੇ ਪੰਜ ਨੌਕਰੀਆਂ ਛੱਡਤੀਆਂ। ਤਾਂ ਜਿਵੇਂ ਸਿੱਧੂ ਹੋਣਾਂ ਨੇ ਸਾਡੇ ਸੰਘਰਸ਼ ਅੰਦਰ ਸਭ ਤੋਂ ਸਤਿਕਾਰਤ ਹਸਤੀ ਤੇ ਸਵਾਲ ਕੀਤਾ, ਤਾਂ ਉਸੇ ਪੱਖ ਤੋਂ ਇੱਕ ਸਵਾਲ ਜਿਹੜੀ ਸਮੇਂ ਦੀ ਸਰਕਾਰ ਹੈ, ਉਹਦੀ ਸਿਧਾਂਤਕ ਮਾਨਤਾ ਤੇ ਹੋਊਗਾ। ਦੂਸਰਾ ਪੱਖ ਸਵਾਲ ਜਿਹੜੇ ਸਰਕਾਰ ਦੀ ਸਾਰੀ ਉਮਰ ਨੌਕਰੀ ਕਰਨ ਤੋਂ ਬਾਅਦ ਰਿਟਾਇਰ ਹੋ ਕੇ ਸੱਚ ਲਿਖਦੇ ਨੇ, ਜਿਵੇਂ ਸਾਡੇ ਕਈ ਸਿੰਘ ਸਾਹਿਬ ਜਦੋਂ ਨੌਕਰੀ ਤੋਂ ਲਾਹ ਦਿੱਤੇ ਜਾਂਦੇ ਫਿਰ ਸੱਚ ਬੋਲਦੇ ਨੇ ਨਾ, ਉਹ ਸੱਚ ਦੇ ਤਰੀਕੇ ਤੇ ਹੋ ਸਕਦਾ ਹੈ ਕਿ ਬੰਦੇ ਸਾਰੀ ਉਮਰ ਨਜ਼ਾਰਾ ਲੁੱਟਣ ਤੋਂ ਬਾਅਦ ਜਿਹੜਾ ਸੱਚ ਬੋਲਦੇ ਨੇ ਉਹ ਕਿਹੋ ਜਿਹਾ ਹੁੰਦਾ ਹੈ। ਕਿਉਂਕਿ ਜੇ ਅਸੀਂ ਨਿੱਕੇ ਨਿੱਕੇ ਸਵਾਲ ਦੇ ਜਵਾਬ 'ਚ ਗਏ ਤਾਂ ਇਹ ਅਸੀਂ ਉਹ ਖੇਡ 'ਚ ਪੈ ਜਾਵਾਂਗੇ ਜਿੱਥੇ ਸਾਨੂੰ ਥਕਾਇਆ ਜਾਂਦਾ ਹੈ।